The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਰਾਂ ਜਨਵਰੀ ਵੀਹ ਸੌ ਛੱਬੀ, ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਪੋਹ ਮਹੀਨੇ ਦੀ ਉਨੱਤੀ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਚੀਨ ਫੇਰੀ। ਉਹ ਕਹਿ ਰਹੇ ਆ ਕਿ ਸਾਨੂੰ ਨਵੀਆਂ ਮੰਡੀਆਂ ਤਲਾਸ਼ਣੀਆਂ ਪੈਣੀਆਂ ਕਿਉਂਕਿ ਅਮਰੀਕਾ ਦੇ ਨਾਲ ਸੰਬੰਧ ਵਿਗੜ ਗਏ ਆ, ਤੇ ਉੱਥੇ ਜਾ ਕੇ ਉਹ ਕੀ ਕਰ ਰਹੇ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਵੀਕਐਂਡ ਤੇ Canada ਭਰ ਦੇ ਵਿੱਚ ਫਿਰ ਗੋਲੀ ਚੱਲਦੀ ਰਹੀ ਹੈ, ਚਾਹੇ ਉਹ ਸਰੀ ਦੀ ਗੱਲ ਕਰ ਲਈਏ, ਬਰੈਂਪਟਨ ਦੀ ਗੱਲ ਕਰ ਲਈਏ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਨੀ ਆ। ਸਰੀ ਦੇ ਵਿੱਚ ਅੱਜ ਸਵੇਰੇ ਇੱਕ ਘਰ ਨੂੰ ਅੱਗ ਲੱਗੀ ਆ, ਉੱਥੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਆ, ਮਾਮਲਾ ਸ਼ੱਕੀ ਜਾਪ ਰਿਹਾ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਅਗਲੀ ਗੱਲ ਕਰਾਂਗੇ ਬਰਿਕਸ ਦੀ। ਅਮਰੀਕਾ ਦੇ ਉਲਟ, ਨਾਟੋ ਦੇ ਉਲਟ ਇੱਕ ਜਿਹੜੀ ਗੱਲ ਚੱਲ ਰਹੀ ਸੀ ਕਿ ਬਰਿਕਸ ਗੱਠਜੋੜ ਬਣ ਰਿਹਾ ਆ। ਇਸ ਬਰਿਕਸ ਗੱਠਜੋੜ ਵੱਲੋਂ ਇੱਕ ਜਿਹੜੀ ਆ ਫੌਜੀ ਐਕਸਰਸਾਈਜ਼ ਕੀਤੀ ਜਾ ਰਹੀ ਸੀ ਜਲ ਸੈਨਾ, ਉਹਦੇ ਵਿੱਚ ਉਹਦਾ ਚੇਅਰਮੈਨ ਭਾਰਤ ਜਿਹੜਾ ਜੀ ਉਹ ਲਾਂਭੇ ਹੋ ਗਿਆ, ਦੌੜ ਗਿਆ ਉੱਥੋਂ, ਕਿਉਂਕਿ ਅਮਰੀਕਾ ਦਾ ਡਰ ਜਿਹੜਾ ਬਹੁਤ ਵੱਡਾ ਹੋ ਗਿਆ। ਇਰਾਨ ਤੋਂ ਕੀ ਖਬਰਾਂ ਆ ਰਹੀਆਂ, ਮੁਜ਼ਾਹਰੇ ਕੀ ਚੱਲ ਰਹੇ ਆ, ਗੱਲਬਾਤ ਕਿੱਧਰ ਨੂੰ ਚੱਲ ਰਹੀ ਹੈ, ਉਹਦੇ ਬਾਰੇ ਵੀ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਅਖੀਰ 'ਚ ਗੱਲਬਾਤ ਹੋਊਗੀ Punjab 'ਚ ਵੱਧ ਰਹੀ ਗੈਂਗ ਹਿੰਸਾ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦੇ ਦੌਰੇ ਤੇ ਜਾ ਰਹੇ ਆ। ਅਮਰੀਕਾ ਦੇ ਨਾਲ ਸੰਬੰਧ ਕਾਫੀ ਵਿਗੜ ਚੁੱਕੇ ਆ ਤੇ ਅਜਿਹੇ ਹਾਲਾਤ ਦੇ ਵਿੱਚ Canada ਨੂੰ ਲੱਗਦਾ ਕਿ ਉਹ ਚੀਨ ਦੇ ਨਾਲ ਵਪਾਰ ਵਧਾ ਕੇ ਆਪਣੇ ਵਾਸਤੇ ਮੰਡੀਆਂ ਸੁਰੱਖਿਅਤ ਕਰ ਸਕਦਾ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹਿਲਾਂ ਵੀ ਇਹ ਗੱਲ ਕਈ ਵਾਰੀ ਕਹਿ ਚੁੱਕੇ ਆ ਤੇ ਹੁਣ ਦੁਬਾਰਾ ਕਿ ਜਿਹੜੇ ਅਮਰੀਕਾ ਵੱਲੋਂ ਟੈਰਿਫ ਲਾਏ ਗਏ ਆ, ਲਗਾਤਾਰ ਇਕਵੰਜਵਾਂ ਰਾਜ ਬਣਨ ਬਾਰੇ ਚਰਚਾ ਕੀਤੀ ਜਾਂਦੀ ਰਹੀ ਹੈ, ਮਿਹਣੇ ਮਾਰੇ ਜਾਂਦੇ ਆ, ਸੋ ਉਹਦੇ ਕਰਕੇ ਸਾਨੂੰ ਹੋਰ ਮੰਡੀਆਂ ਦੇਖਣੀਆਂ ਪੈ ਰਹੀਆਂ ਆ ਤੇ ਅਗਲੇ ਦਹਾਕੇ ਦੇ ਵਿੱਚ ਅਸੀਂ ਗੈਰ ਅਮਰੀਕੀ ਨਿਰਯਾਤ ਜਿਹੜਾ ਆ ਉਹ ਦੁੱਗਣਾ ਕਰ ਦੇਣਾ। ਮਤਲਬ ਕਿ ਅਮਰੀਕਾ ਤੋਂ ਬਾਹਰ Canada ਜੋ ਵਪਾਰ ਕਰਦਾ ਆ ਉਹਨੂੰ ਅਗਲੇ ਦਸ ਸਾਲਾਂ ਦੇ ਵਿੱਚ ਦੁੱਗਣਾ ਕਰਨ ਦੀ Canada ਦੀ ਮਨਸ਼ਾ ਹੈਗੀ ਹੈ ਜੀ। ਸੋ Canada ਸਰਕਾਰ ਵੱਲੋਂ ਕੋਈ ਪ੍ਰਧਾਨ ਮੰਤਰੀ ਲਗਭਗ ਦਸ ਸਾਲਾਂ ਬਾਅਦ ਚੀਨ ਦਾ ਦੌਰਾ ਕਰ ਰਿਹਾ ਆ। ਵਿਚਾਲੇ ਜਿਹੇ ਹਾਲਾਤ ਕਾਫੀ ਆਪਸ ਵਿੱਚ ਵਿਗੜ ਗਏ ਸੀਗੇ, ਗ੍ਰਿਫਤਾਰੀਆਂ ਵੀ ਇੱਧਰ ਉੱਧਰ ਹੋ ਗਈਆਂ ਸਨ ਤੇ ਹੁਣ ਇੱਕ ਵਾਰ ਅਮਰੀਕਾ ਦੇ ਨਾਲ ਸੰਬੰਧ ਵਿਗੜਨ ਕਰਕੇ ਦੁਬਾਰਾ Canada ਜਿਹੜਾ ਉਹ ਚੀਨ ਵੱਲ ਨੂੰ ਝੁਕਾਅ ਰੱਖਣ ਲੱਗਾ ਹੈ। ਮਾਰਕ ਕਾਰਨੀ ਨੇ ਕਿਹਾ ਕਿ ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਇਕੋਨਮੀ ਹੈ, ਪਰ ਆਪਾਂ ਜਾਣਦੇ ਹਾਂ ਕਿ ਵਪਾਰਕ ਖੜੋਤ ਆਈ ਹੋਈ ਹੈ, ਇਸ ਕਰਕੇ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਇਕੋਨਮੀ ਚੀਨ ਦੇ ਨਾਲ Canada ਆਪਣੇ ਸੰਬੰਧ ਮਜ਼ਬੂਤ ਅਤੇ ਭਰੋਸੇਯੋਗ ਬਣਾਉਣੇ ਚਾਹੁੰਦਾ ਹੈ। ਬੁੱਧਵਾਰ ਨੂੰ ਚੀਨ ਪਹੁੰਚ ਰਹੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕਿਹਾ ਗਿਆ ਕਿ Canada ਦੀ ਅਮਰੀਕਾ ਤੇ ਨਿਰਭਰਤਾ ਘਟਾਉਣ ਵਾਸਤੇ ਉਹ ਚੀਨ ਦੇ ਦਰਵਾਜ਼ੇ ਖੜਕਾ ਰਹੇ ਆ ਜੀ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਇਸ ਵੇਲੇ ਗਲੋਬਲ ਵਪਾਰ ਜਿਹੜਾ ਆ ਉਹ ਉਥਲ-ਪੁਥਲ ਦੇ ਸਮੇਂ ਵਿੱਚ ਆ। Canada ਜਿਹੜਾ ਆ ਉਹ ਚਾਹੁੰਦਾ ਕਿ ਸਾਡੇ ਕੋਲ ਟਿਕਾਊ ਭਰੋਸੇਯੋਗ ਜਿਹੜੇ ਆ ਉਹ ਦੋਸਤ ਹੋਣ, ਜਿਹੜੇ ਸਾਡਾ ਸਮਾਨ ਖਰੀਦ ਸਕਣ, ਜਿਨ੍ਹਾਂ ਤੋਂ ਅਸੀਂ ਸਮਾਨ ਖਰੀਦ ਸਕੀਏ। ਇਸ ਕਰਕੇ ਅਸੀਂ ਦੁਨੀਆ ਭਰ ਦੇ ਵਿੱਚ ਨਵੀਆਂ ਭਾਈਵਾਲੀਆਂ ਜਿਹੜੀਆਂ ਉਹ ਬਣਾਉਣਾ ਚਾਹੁੰਦੇ ਹਾਂ ਤੇ ਸਦਾ ਦੇ ਵਾਸਤੇ ਜਿਹੜੀ ਇੱਕ ਦੇ ਉੱਤੇ ਭਾਈਵਾਲੀ ਆ, ਇੱਕ ਦੇ ਉੱਤੇ ਨਿਰਭਰਤਾ ਆ, ਉਹ ਤੋਂ ਅਸੀਂ ਨੀਤੀ ਤੋਂ ਬਦਲਣਾ ਚਾਹੁੰਦੇ ਹਾਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਅਮਰੀਕਾ ਦੇ ਉੱਤੇ Canada ਪੂਰੀ ਤਰ੍ਹਾਂ ਨਿਰਭਰ ਰਿਹਾ ਆ, ਵਪਾਰ ਦੇ ਮਾਮਲੇ ਵਿੱਚ ਵੀ, ਸੁਰੱਖਿਆ ਦੇ ਮਾਮਲੇ ਵਿੱਚ। ਤੇ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਅਮਰੀਕਾ ਤੋਂ ਆਪਣੀ ਨਿਰਭਰਤਾ ਘਟਾਉਣਾ ਚਾਹੁੰਦੇ ਹਾਂ। ਸੋ ਇਕੱਲੇ ਕਹਿਣ ਦੇ ਨਾਲ ਜਾਂ ਸੋਚਣ ਦੇ ਨਾਲ ਇਹ ਮਸਲੇ ਹੱਲ ਨਹੀਂ ਹੋ ਜਾਣੇ, ਉਹਦੇ ਵਾਸਤੇ ਭਵਿੱਖ ਦੀ ਨੀਤੀ ਕੀ ਹੈ ਇਹਦੇ ਬਾਰੇ ਹਜੇ ਖੁੱਲ੍ਹ ਕੇ ਕੁਛ ਵੀ ਨਹੀਂ ਦੱਸਿਆ ਜਾ ਰਿਹਾ। ਸੋ ਕਾਰਨੀ ਸ਼ਨੀਵਾਰ ਤੱਕ ਚੀਨ ਦੇ ਵਿੱਚ ਰਹਿਣਗੇ, ਉਸ ਤੋਂ ਬਾਅਦ ਉਹਨਾਂ ਨੇ ਕਤਰ ਦਾ ਦੌਰਾ ਕਰਨਾ। ਕਤਰ ਤੋਂ ਬਾਅਦ ਅਗਲੇ ਹਫ਼ਤੇ ਉਹ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੀ ਸਾਲਾਨਾ ਮੀਟਿੰਗ ਦੇ ਵਿੱਚ ਸ਼ਿਰਕਤ ਕਰਨਗੇ। ਸੋ ਇਹ ਜਿਹੜੀ ਸਾਰੀ ਲੌਬੀ ਆ Canada, England, Australia, New Zealand, ਇਹ ਹੁਣ ਚੀਨ ਵੱਲ ਨੂੰ ਝੁਕਾਅ ਰੱਖਣ ਲੱਗੇ ਆ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਐਂਥਨੀ ਅਲਬਨੀਜ਼, ਉਹਨਾਂ ਨੇ ਵੀ ਚੀਨ ਦੇ ਨਾਲ ਕੁਝ ਪ੍ਰਮੁੱਖ ਸਮਝੌਤੇ ਕੀਤੇ ਆ। ਇਸੇ ਤਰੀਕੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਕੀਅਰ ਸਟਾਰਮਰ, ਉਹਨਾਂ ਨੇ ਵੀ ਚੀਨ ਦੇ ਨਾਲ ਰਿਸ਼ਤੇ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ, ਕੁਝ ਸਮਝੌਤੇ ਕੀਤੇ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜਿਹੜੀ ਇਹ ਚੌਕੜੀ ਹੈਗੀ ਆ, ਜਿਹਦੇ ਵਿੱਚ ਪਹਿਲਾਂ ਇਹ ਪੰਜ ਸੀਗੇ ਫਾਈਵ ਆਈਜ਼, ਅਮਰੀਕਾ ਹੁਣ ਇਹਨਾਂ ਨੇ ਬਾਹਰ ਕੱਢ ਦਿੱਤਾ ਆ, ਤੇ ਇਹ ਚਾਰੇ ਮੁਲਕ ਜਿਹੜੇ ਕਿ ਇੰਗਲੈਂਡ ਦੇ ਨਾਲ ਮਿਲ ਕੇ ਚੱਲਦੇ ਆ, ਇਹ ਹੁਣ ਚੀਨ ਦੇ ਨਾਲ ਹੱਥ ਵਧਾਉਣ ਦੀ ਸੋਚ ਰਹੇ ਆ, ਕਿਉਂਕਿ ਅਮਰੀਕਾ ਜਿਹੜਾ ਆ ਉਹ ਆਪਣੇ ਹਿਸਾਬ ਨਾਲ ਚੱਲਣ ਲੱਗਾ ਆ ਤੇ ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਹੁਣ ਅਮਰੀਕਾ ਦੇ ਨਾਲ ਬਹੁਤਾ ਨਹੀਂ ਚੱਲ ਸਕਦੇ। ਪਰ ਇਹ ਸਾਰੇ ਦੇ ਦਰਮਿਆਨ Canada ਦੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਆਖਰ ਜਿੰਨਾ ਜ਼ੋਰ ਚੀਨ ਦੇ ਨਾਲ ਸੰਬੰਧ ਸੁਧਾਰਨ ਤੇ ਲਾਇਆ ਜਾ ਰਿਹਾ, ਓਨਾ ਜ਼ੋਰ ਅਮਰੀਕਾ ਦੇ ਨਾਲ ਸੰਬੰਧ ਸੁਧਾਰਨ ਤੇ ਕਿਉਂ ਨਹੀਂ ਲਾਇਆ ਜਾ ਰਿਹਾ, ਜੋ ਕਿ ਗੁਆਂਢੀ ਮੁਲਕ ਆ, ਵੱਡੀ ਤਾਕਤ ਆ, ਬਾਰਡਰ ਸਾਂਝਾ ਆ, ਸੁਰੱਖਿਆ ਸਾਂਝੀ ਆ, ਵੀ ਉਹਨਾਂ ਦੇ ਨਾਲ ਜ਼ਿਆਦਾ ਜੇਕਰ ਜ਼ੋਰ ਲਾਇਆ ਜਾਵੇ ਤਾਂ Canada ਦੇ ਲੋਕਾਂ ਵਾਸਤੇ ਬਿਹਤਰ ਆ, ਕਿਉਂਕਿ ਬੀਤੇ ਦੇ ਵਿੱਚ ਇਹ ਬੜਾ ਸਫਲ ਰਿਹਾ ਆ। ਤੇ ਦੂਜਾ ਸਵਾਲ ਇਹ ਵੀ ਉੱਠਦਾ ਕਿ ਕੀ ਅਮਰੀਕਾ ਦੇ ਨਾਲ ਵਿਗਾੜ ਕੇ Canada ਚੀਨ ਦੇ ਨਾਲ ਵਪਾਰ ਕਰ ਲਊਗਾ? ਜਿਹੜੀਆਂ ਬੰਦਰਗਾਹਾਂ ਨੇ Canada ਦੇ ਕੋਲ, ਉਹਨਾਂ ਤੋਂ ਸਮਾਨ ਜਾਣਾ, ਜੇਕਰ ਅਮਰੀਕਾ ਚਾਹੇ ਵੀ ਉਹ ਸਮਾਨ ਉਹਨੇ ਨਹੀਂ ਜਾਣ ਦੇਣਾ, ਤਾਂ ਕੀ Canada ਦੇ ਕੋਲ ਇੰਨੀ ਸਮਰੱਥਾ ਹੈਗੀ ਆ ਵੀ ਉਹ ਅਮਰੀਕਾ ਦੇ ਉਲਟ ਜਾ ਕੇ ਚੀਨ ਨੂੰ ਸਮਾਨ ਇੱਥੋਂ ਸ਼ਿਪ ਕਰ ਸਕਦਾ, ਭੇਜ ਸਕਦਾ ਆ? ਸੋ ਇਹ ਵੀ ਸਵਾਲ ਨਾਲ ਦੀ ਨਾਲ ਉੱਠ ਰਹੇ ਆ। ਇਹ ਸਵਾਲ ਇਸ ਕਰਕੇ ਉੱਠ ਰਹੇ ਆ ਕਿ ਹੁਣ ਤਾਂ ਜ਼ੋਰ ਲਾਇਆ ਜਾ ਰਿਹਾ ਕਿ ਅਸੀਂ ਭਾਰਤ ਨਾਲ ਸੰਬੰਧ ਵਧਾ ਲਈਏ, ਅਸੀਂ ਚੀਨ ਨਾਲ ਸੰਬੰਧ ਵਧਾ ਲਈਏ, ਪਰ ਜੇਕਰ ਅਮਰੀਕਾ ਨੇ ਮੁੜ ਕੇ ਜਾ ਕੇ ਇਹ ਸਮਾਨ ਹੀ ਨਾ ਭੇਜਣ ਦਿੱਤਾ, ਤੁਹਾਡੇ ਸਮਝੌਤੇ ਵਿੱਚ ਵਿਚਾਲੇ ਰਹਿ ਜਾਣੇ ਆ। ਸੋ ਉਸ ਪਾਸੇ ਵੱਲ ਵੀ ਸੋਚਣ ਦੀ ਜਿਹੜੀ ਆ ਨਾਲ ਦੀ ਨਾਲ ਲੋੜ ਆ ਕਿ ਅਮਰੀਕਾ ਦੀ ਨਾਰਾਜ਼ਗੀ ਦੇ ਚੱਲਦਿਆਂ ਕੀ ਤੁਸੀਂ ਸਮਾਨ ਭੇਜਣ ਦੇ ਸਮਰੱਥ ਵੀ ਹੈਗੇ ਆ? ਜਿਹੜੇ ਸਮਝੌਤੇ ਤੁਸੀਂ ਕਰ ਰਹੇ ਆ, ਇਹਨਾਂ ਨੂੰ ਸਿਰੇ ਵੀ ਚਾੜ੍ਹ ਲਵੋਗੇ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਇਹ ਨਾ ਹੋਵੇ ਕਿ ਸਮਝੌਤੇ ਸਾਰੇ ਬੇਅਰਥ ਸਿੱਧ ਹੋਣ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਗੋਲੀਆਂ ਦੀ, ਤਾਂ Canada ਭਰ ਦੇ ਵਿੱਚ ਗੋਲੀਆਂ ਦਾ ਸਿਲਸਿਲਾ ਜਿਹੜਾ ਲਗਾਤਾਰ ਵੀਕਐਂਡ ਦੇ ਉੱਤੇ ਜਾਰੀ ਰਿਹਾ। ਸਰੀ ਤੇ ਬਰੈਂਪਟਨ ਤੋਂ ਖਬਰਾਂ ਲਗਾਤਾਰ ਆਉਂਦੀਆਂ ਰਹੀਆਂ। ਅੰਟਾਰੀਓ ਦੀ ਬਹੁਤ ਵੱਡੀ ਟਰੱਕਿੰਗ ਕੰਪਨੀ ਆ ਹਰਮਨ ਗਰੁੱਪ, ਛੇ ਸੌ ਤੋਂ ਉੱਪਰ ਟਰੱਕ ਚੱਲਦਾ ਉਹਨਾਂ ਦਾ, ਹੋਰ ਕਈ ਤਰ੍ਹਾਂ ਦੇ ਕਾਰੋਬਾਰ ਵੀ ਉਹਨਾਂ ਦੇ ਹੈਗੇ ਆ। ਉਹਨਾਂ ਦੇ ਦਫ਼ਤਰ ਦੇ ਉੱਤੇ ਫਿਰ ਗੋਲੀਆਂ ਚਲਾਈਆਂ ਗਈਆਂ, ਪਹਿਲਾਂ ਵੀ ਚੱਲ ਚੁੱਕੀਆਂ ਆ। ਸੋ ਹੁਣ ਜਿਹੜੇ ਪੀਲ ਰੀਜਨ ਦੇ ਮੇਅਰ ਨੇ, ਉਹਨਾਂ ਨੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਨੂੰ ਵਿਸ਼ੇਸ਼ ਫੰਡਿੰਗ ਦਿੱਤੀ ਜਾਵੇ, ਵਿਸ਼ੇਸ਼ ਟੂਲ ਦਿੱਤੇ ਜਾਣ ਤਾਂ ਕਿ ਅਸੀਂ ਇਸ ਅਪਰਾਧ ਦੇ ਨਾਲ ਸਿੱਧੇ ਤੌਰ ਤੇ ਨਜਿੱਠ ਸਕੀਏ। ਉਹ ਕਹਿੰਦੇ ਇੱਕ ਡੈਡੀਕੇਟਡ ਫੋਰਸ ਬਣਾਈ ਜਾਵੇ ਜਿਹੜੀ ਸਿਰਫ ਤੇ ਸਿਰਫ ਫਿਰੌਤੀਆਂ ਤੇ ਇਹਨਾਂ ਧਮਕੀਆਂ ਗੋਲੀਆਂ ਦੇ ਮਾਮਲੇ ਉੱਤੇ ਕੇਂਦਰਿਤ ਹੋਵੇ, ਤਾਂ ਕਿ ਇਸ ਮਸਲੇ ਨੂੰ ਅਸੀਂ ਸਖਤੀ ਦੇ ਨਾਲ ਨਜਿੱਠ ਸਕੀਏ। ਬਰੈਂਪਟਨ ਤੋਂ ਗੱਲ ਸਰੀ ਦੀ ਕਰੀਏ ਤਾਂ ਸਰੀ ਦੇ ਵਿੱਚ ਇੱਕ ਕਾਰਾਂ ਵੇਚਣ ਵਾਲੇ ਕਾਰੋਬਾਰੀ ਦੇ ਘਰ ਤੇ ਦੂਜੀ ਵਾਰੀ ਕਲੋਵਰਡੇਲ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ। ਇੱਕ ਸੌ ਸਤਾਸੀ ਸਟਰੀਟ ਅਤੇ ਚੁਰੰਜਾ ਐਵਨਿਊ ਦੇ ਲਾਗੇ ਘਰ ਮੌਜੂਦ ਆ। ਮਾਮਲਾ ਇੱਥੇ ਵੀ ਉਹੀ ਹੈ ਕਿ ਪੈਸੇ ਮੰਗੇ ਜਾ ਰਹੇ ਆ। ਇਸ ਦੇ ਨਾਲ ਹੀ ਆਪਾਂ ਸ਼ੁੱਕਰਵਾਰ ਗੱਲ ਕੀਤੀ ਸੀਗੀ, ਐਬਸਫੋਰਡ ਦੇ ਵਿੱਚ ਇੱਕ ਕਤਲ ਹੋਇਆ ਸੀਗਾ। ਐਬਸਫੋਰਡ ਦੀ ਸਿਸਕਨ ਡਰਾਈਵ ਤੇ ਇੱਕ ਘਰ ਦੇ ਵਿੱਚੋਂ ਲਾਸ਼ ਬਰਾਮਦ ਹੋਈ ਸੀ। ਬਾਅਦ ਦੇ ਵਿੱਚ ਪੁਲਿਸ ਨੇ ਸਪਸ਼ਟ ਕਰ ਦਿੱਤਾ ਕਿ ਮਰਨ ਵਾਲੇ ਨੌਜਵਾਨ ਦੀ ਪਛਾਣ ਨਵਪ੍ਰੀਤ ਧਾਲੀਵਾਲ ਵਜੋਂ ਹੋਈ ਆ, ਜਿਹੜਾ ਕਿ ਲੋਕਲ ਗੈਂਗ ਹਿੰਸਾ ਦੇ ਵਿੱਚ ਲੰਮੇ ਸਮੇਂ ਤੋਂ ਸ਼ਾਮਲ ਸੀਗਾ ਤੇ ਪੁਲਿਸ ਨੇ ਪਹਿਲਾਂ ਹੀ ਇੱਕ ਜਾਣਕਾਰੀ ਦੇ ਕੇ ਦੱਸਿਆ ਹੋਇਆ ਸੀਗਾ ਕਿ ਇਹ ਆਪਣੇ ਵਾਸਤੇ ਅਤੇ ਆਪਣੇ ਨਜ਼ਦੀਕੀਆਂ ਦੇ ਵਾਸਤੇ ਖਤਰਾ ਸਿੱਧ ਹੋ ਸਕਦਾ ਆ। ਸੋ ਉਹਨੂੰ ਘਰ ਦੇ ਵਿੱਚ ਅੰਦਰ ਵੜ ਕੇ ਮਾਰਿਆ ਗਿਆ। ਇਸ ਦੇ ਨਾਲ ਹੀ ਬਰੈਂਪਟਨ ਹਲਕੇ ਤੋਂ ਖਬਰਾਂ ਇਹ ਵੀ ਆ ਰਹੀਆਂ ਕਿ ਬਰੈਂਪਟਨ ਦੇ ਤਿੰਨ ਵਸਨੀਕਾਂ ਨੂੰ ਗੱਡੀਆਂ ਚੋਰੀ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਕੋਲੋਂ ਤਿੰਨ ਚੋਰੀ ਹੋਈਆਂ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ। ਅੰਮ੍ਰਿਤਪਾਲ ਖੱਟੜਾ ਉਮਰ ਅਠਾਈ ਸਾਲ, ਗੁਰਤਾਸ ਭੁੱਲਰ ਉਮਰ ਤੇਤੀ ਸਾਲ ਅਤੇ ਮਨਦੀਪ ਕੌਰ ਉਮਰ ਬੱਤੀ ਸਾਲ ਨੂੰ ਗ੍ਰਿਫਤਾਰ ਅਤੇ ਚਾਰਜ ਕੀਤਾ ਗਿਆ ਆ। ਇਹਦੇ ਵਿੱਚੋਂ ਖੱਟੜਾ ਅਤੇ ਭੁੱਲਰ ਦੀ ਜ਼ਮਾਨਤ ਨਹੀਂ ਹੋ ਸਕੀ ਕਿਉਂਕਿ ਇਹਨਾਂ ਦੀ ਜ਼ਮਾਨਤ ਦੀ ਸੁਣਵਾਈ ਹੱਲੇ ਹੋਣੀ ਆ, ਇਹ ਅੰਦਰ ਹੀ ਰਹਿਣਗੇ, ਕਿਉਂਕਿ ਮਨਦੀਪ ਕੌਰ ਨੂੰ ਕੁਝ ਸ਼ਰਤਾਂ ਸਮੇਤ ਰਿਹਾ ਕਰ ਦਿੱਤਾ ਗਿਆ ਜੀ। ਇਸ ਦੇ ਨਾਲ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ, ਤਾਂ ਸਰੀ ਸ਼ਹਿਰ ਦੇ ਵਿੱਚ ਅੱਗਾਂ ਲੱਗੀਆਂ ਜੀ ਦੋ। ਪਹਿਲੀ ਅੱਗ ਜਿਹੜੀ ਆ ਉਹ ਫਰਾਈਡੇ ਸ਼ਾਮ ਨੂੰ ਲੱਗੀ ਸੀਗੀ, ਸ਼ੁੱਕਰਵਾਰ ਦੇਰ ਰਾਤ ਕਲੋਵਰਡੇਲ ਦੇ ਵਿੱਚ ਇੱਕ ਸੌ ਉਣਹੱਤਰ ਸਟਰੀਟ ਅਤੇ ਇਹ ਜਰਸੀ ਡਰਾਈਵ ਦੇ ਲਾਗੇ। ਇਸ ਅੱਗ ਦੇ ਵਿੱਚ ਇੱਕ ਵੀਹ ਸਾਲਾਂ ਦਾ ਨੌਜਵਾਨ ਜ਼ਖਮੀ ਹੋਇਆ ਆ। ਆਂਢ ਗੁਆਂਢ ਦੱਸਦਾ ਕਿ ਜਦੋਂ ਇਹ ਅੱਗ ਲੱਗੀ ਆ ਤਾਂ ਇੱਕਦਮ ਹੀ ਜਿਹੜਾ ਧਮਾਕਾ ਹੋਇਆ, ਜਿਹੜਾ ਕਿ ਤਿੰਨ ਬਲੋਕ ਤੱਕ ਸੁਣਿਆ ਗਿਆ। ਦੂਜੀ ਅੱਗ ਜਿਹੜੀ ਅੱਜ ਸਵੇਰੇ ਲੱਗੀ ਆ, ਜਿਹੜਾ ਘਰ ਤੁਸੀਂ ਪਿੱਛੇ ਦਿਖਾਈ ਦੇ ਰਹੇ ਦੇਖ ਰਹੇ ਆ, ਇਹ ਇੱਕ ਸੌ ਸਤਾਈ ਸਟਰੀਟ ਅਤੇ ਛਪੰਜਾ ਐਵਨਿਊ, ਸਰੀ ਦੇ ਅਮੀਰਾਂ ਦਾ ਇਲਾਕਾ ਜਿਹਨੂੰ ਪੈਨੋਰਾਮਾ ਰਿਜ ਕਹਿੰਦੇ ਆ, ਉੱਥੇ ਹਾਫ ਏਕੜ ਦੇ ਉੱਤੇ ਮੌਜੂਦ ਇਸ ਘਰ ਨੂੰ ਅੱਗ ਲੱਗੀ ਆ ਤਕਰੀਬਨ ਸਵੇਰੇ ਸੱਤ ਵਜੇ। ਲੋਕ ਕੰਮਾਂ ਦੇ ਉੱਤੇ ਆ ਜਾ ਰਹੇ ਸੀਗੇ ਜਦੋਂ ਪੁਲਿਸ ਨੂੰ ਅੱਗ ਲੱਗਣ ਦੇ ਕਾਰਨ ਸੜਕ ਬੰਦ ਕਰਨੀ ਪਈ ਆ। ਪੁਲਿਸ ਕਹਿੰਦੀ ਹੈ ਕਿ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਆਈਆਂ ਕਿ ਘਰ ਨੂੰ ਅੱਗ ਲੱਗੀ ਹੋਈ ਆ, ਘਰ ਲਗਭਗ ਸੜ ਕੇ ਸੁਆਹ ਹੋ ਚੁੱਕਾ ਆ। ਫਾਇਰ ਫਾਈਟਰਸ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਪਰ ਅੱਗ ਦੇ ਉੱਤੇ ਪੂਰੀ ਤਰ੍ਹਾਂ ਕਾਬੂ ਪਾਉਣ ਦੇ ਵਿੱਚ ਉਹ ਅਸਫਲ ਰਹੇ ਆ। ਅੱਗ ਬੁਝਾਉਣ ਤੋਂ ਬਾਅਦ ਜਦੋਂ ਅੱਗ ਬੁਝਾਊ ਦਸਤਾ ਘਰ ਦੇ ਅੰਦਰ ਵੜਿਆ ਤਾਂ ਉੱਥੋਂ ਉਹਨਾਂ ਨੂੰ ਇੱਕ ਮਰਦ ਦੀ ਲਾਸ਼ ਮਿਲੀ ਹੈ ਤੇ ਜਿਸ ਕਰਕੇ ਹੁਣ ਇਹ ਮਾਮਲਾ ਸ਼ੱਕ ਦੇ ਆਧਾਰ ਦੇ ਉੱਤੇ ਆਈ ਹਿੱਟ ਨੂੰ ਸੌਂਪ ਦਿੱਤਾ ਗਿਆ। ਆਈ ਹਿੱਟ ਜਿਹੜਾ ਆ ਕਤਲਾਂ ਦੀ ਜਾਂਚ ਕਰਨ ਵਾਲਾ ਬੀਸੀ ਦਾ ਅਦਾਰਾ ਆ, ਸੋ ਉਹ ਹੁਣ ਇਸ ਮਾਮਲੇ ਦੀ ਜਾਂਚ ਕਰਨਗੇ। ਜਾਂਚ ਅਧਿਕਾਰੀ ਅੱਗ ਲੱਗਣ ਦੇ ਕਾਰਨਾਂ ਦੀ ਵੀ ਜਾਂਚ ਕਰ ਰਹੇ ਆ ਵੀ ਆਪੇ ਹੀ ਅੱਗ ਲੱਗੀ ਆ ਜਾਂ ਕਿਸੇ ਨੇ ਲਾਈ ਆ। ਆਲੇ ਦੁਆਲੇ ਕੈਮਰੇ ਬਹੁਤ ਲੱਗੇ, ਉਹਨਾਂ ਤੋਂ ਪੜਤਾਲ ਕੀਤੀ ਜਾ ਰਹੀ ਆ। ਇਹ ਘਰ ਇੱਕ Punjabi ਦਾ ਹੈ ਤੇ ਪਰ ਉਹ ਖੁਦ ਪਰਿਵਾਰ ਇੱਥੇ ਨਹੀਂ ਰਹਿੰਦਾ ਤੇ ਇਹ ਉਹ ਜਿਹੜਾ ਘਰ ਹੈ ਸ਼ਾਇਦ ਕਿਰਾਏ 'ਤੇ ਦਿੱਤਾ ਹੋਇਆ ਸੀਗਾ। ਸੋ ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਜਾਂਚ ਕਰ ਰਹੀ ਹੈ ਤੇ ਆਂਢ ਗੁਆਂਢ ਨੂੰ ਬੇਨਤੀ ਕੀਤੀ ਹੈ ਕਿ ਜੇਕਰ ਤੁਸੀਂ ਕੁਛ ਸ਼ੱਕੀ ਹੁੰਦਾ ਦੇਖਿਆ ਤਾਂ ਉਹ ਤੁਰੰਤ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਜੇਕਰ ਕਿਸੇ ਦੇ ਕੈਮਰੇ ਦੇ ਵਿੱਚ ਕੋਈ ਜਾਣਕਾਰੀ ਆ ਜਿਹੜੀ ਕਿ ਇਸ ਅੱਗ ਦੇ ਕਾਰਨਾਂ ਨੂੰ ਸੁਲਝਾਉਣ ਦੇ ਵਿੱਚ ਮਦਦ ਕਰ ਸਕੇ ਤਾਂ ਵੀ ਸਰੀ ਪੁਲਿਸ ਨਾਲ ਜਾਂ ਸਰੀ ਫਾਇਰ ਫਾਈਟਰਸ ਦੇ ਨਾਲ ਸੰਪਰਕ ਕੀਤਾ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇਰਾਨ ਦੀ, ਬਰਿਕਸ ਦੀ, ਚੀਨ ਦੀ, ਰੂਸ ਦੀ।
ਬਰਿਕਸ ਜਿਹੜਾ ਜੀ ਆਪਾਂ ਜਾਣਦੇ ਹੀ ਹਾਂ ਕਿ ਇਕੱਠੇ ਹੋ ਕੇ ਇੱਕ ਗੱਠਜੋੜ ਬਣਾਇਆ ਸੀਗਾ। ਬਰਿਕਸ ਦਾ ਮਤਲਬ ਹੈ ਬ੍ਰਾਜ਼ੀਲ, ਬੀ ਤੋਂ, ਆਰ ਤੋਂ ਰਸ਼ੀਆ, ਆਈ ਤੋਂ ਇੰਡੀਆ, ਸੀ ਤੋਂ ਚਾਈਨਾ ਤੇ ਐਸ ਤੋਂ ਸਾਊਥ ਅਫਰੀਕਾ। ਸੋ ਇਹ ਪੰਜਾਂ ਨੇ ਸ਼ੁਰੂ ਕੀਤੀ ਸੀਗੀ ਇਹ ਸੰਸਥਾ ਗੱਠਜੋੜ। ਉਸ ਤੋਂ ਬਾਅਦ ਹੋਰ ਕਈ ਮੁਲਕ ਇਹਨਾਂ ਦੇ ਨਾਲ ਜੁੜ ਚੁੱਕੇ ਆ। ਸੋ ਇਹ ਇਹਨਾਂ ਦਾ ਮੁੱਖ ਮਕਸਦ ਅਮਰੀਕਾ ਤੇ ਜਿਹੜੇ ਪੱਛਮੀ ਮੁਲਕ ਆ ਉਹਨਾਂ ਦੇ ਬਰਾਬਰ ਇੱਕ ਸੰਸਥਾ ਖੜ੍ਹੀ ਕਰਨਾ ਸੀ, ਕਿਉਂਕਿ ਇਹ ਕਹਿ ਰਹੇ ਸੀਗੇ ਕਿ ਅਸੀਂ ਦੁਨੀਆ ਦੀ ਅੱਧੋ ਵੱਧ ਆਬਾਦੀ ਨੂੰ ਕੰਟਰੋਲ ਕਰਦੇ ਹਾਂ ਤੇ ਦੁਨੀਆ ਦੀ ਬਹੁਤ ਵੱਡੀ ਇਕੋਨਮੀ ਨੂੰ ਕੰਟਰੋਲ ਕਰਦੇ ਹਾਂ, ਅਸੀਂ ਅਮਰੀਕਾ ਦੇ ਬਰਾਬਰ ਦੀ ਤਾਕਤ ਹਾਂ। ਸੋ ਇਹਨਾਂ ਵੱਲੋਂ ਪਹਿਲਾਂ ਬਣਾਏ ਪ੍ਰੋਗਰਾਮ ਦੇ ਹਿਸਾਬ ਇੱਕ ਜਿਹੜੀ ਕਹਿ ਸਕਦੇ ਨੇਵੀ ਐਕਸਰਸਾਈਜ਼ ਰੱਖੀ ਹੋਈ ਸੀ, ਜਿਹਦੇ ਵਿੱਚ ਇਹਨਾਂ ਮੁਲਕਾਂ ਦੀਆਂ ਫੌਜਾਂ ਨੇ ਸਮੁੰਦਰ ਦੇ ਵਿੱਚ ਆਪਣੀ ਜਲ ਸੈਨਾ ਦੇ ਨਾਲ ਸੈਨਿਕ ਅਭਿਆਸ ਕਰਨੇ ਸੀਗੇ। ਸੋ ਇਹ ਸੈਨਿਕ ਅਭਿਆਸ ਦੱਖਣੀ ਅਫਰੀਕਾ ਦੇ ਤੱਟ ਦੇ ਨੇੜੇ ਸ਼ੁਰੂ ਕੀਤੇ ਗਏ ਆ, ਪਰ ਕਮਾਲ ਦੀ ਗੱਲ ਆ ਕਿ ਭਾਰਤ ਇਹਦੇ ਵਿੱਚੋਂ ਦੌੜ ਗਿਆ ਆ। ਭਾਰਤ ਇਸ ਸਾਲ ਵਾਸਤੇ ਬਰਿਕਸ ਦਾ ਚੇਅਰਮੈਨ ਬਣਾਇਆ ਗਿਆ, ਪ੍ਰਧਾਨ ਬਣਾਇਆ ਗਿਆ। ਪਹਿਲੀ ਜਨਵਰੀ ਵੀਹ ਸੌ ਛੱਬੀ ਤੋਂ ਉਹਨਾਂ ਨੇ ਬਰਿਕਸ ਦੀ ਚੇਅਰਮੈਨੀ ਸਾਂਭੀ ਆ, ਪਰ ਕਮਾਲ ਦੀ ਗੱਲ ਇਹ ਹੈ ਕਿ ਪ੍ਰਧਾਨ ਹੀ ਜਲ ਸੈਨਾ ਦੇ ਇਸ ਅਭਿਆਸ ਵਿੱਚ ਹਿੱਸਾ ਲੈਣ ਤੋਂ ਕਿਨਾਰਾ ਕਰ ਗਿਆ ਆ। ਇਹ ਜਿਹੜੇ ਅਭਿਆਸ ਨੇ ਇਹਨਾਂ ਨੂੰ will for piece twenty twenty six ਦਾ ਨਾਂ ਦਿੱਤਾ ਗਿਆ। ਇਹਨਾਂ ਦੀ ਅਗਵਾਈ ਚੀਨ ਕਰ ਰਿਹਾ, ਪਰ ਸਾਰਿਆਂ ਮੁਲਕਾਂ ਦੀਆਂ ਜਲ ਸੈਨਾਵਾਂ ਨੇ ਇਹਦੇ ਵਿੱਚ ਹਿੱਸਾ ਲੈਣਾ ਸੀਗਾ। ਸਾਈਮਨਜ਼ ਟਾਊਨ ਦੇ ਵਿੱਚ ਪਾਣੀਆਂ ਦੇ ਲਾਗੇ ਅਭਿਆਸ ਹੋ ਰਿਹਾ ਹੈ, ਜਿੱਥੇ ਕਿ ਇੰਡੀਅਨ ਓਸ਼ਨ ਅਤੇ ਅਟਲਾਂਟਿਕ ਓਸ਼ਨ ਆਪਸ ਦੇ ਵਿੱਚ ਮਿਲਦੇ ਆ, ਹਿੰਦ ਮਹਾਸਾਗਰ ਅਤੇ ਪ੍ਰਸ਼ਾਂਤ ਮਹਾਸਾਗਰ। ਸੋ ਇਹ ਅਭਿਆਸ ਉਸ ਸਮੇਂ ਹੋ ਰਿਹਾ ਜਦੋਂ ਬਰਿਕਸ ਮੁਲਕਾਂ ਦਾ ਤੇ ਅਮਰੀਕਾ ਦੇ ਵਿੱਚ ਆਪਸੀ ਤਣਾਅ ਸਿਖਰਾਂ ਤੇ ਬਣਿਆ ਹੋਇਆ। ਇੱਕ ਪਾਸੇ ਅਮਰੀਕਾ ਆ, ਦੂਜੇ ਪਾਸੇ ਬਰਿਕਸ ਦੇ ਵਿੱਚ ਆਪਾਂ ਗੱਲਬਾਤ ਕਰ ਲਈਏ ਰੂਸ, ਚੀਨ, ਭਾਰਤ, ਬ੍ਰਾਜ਼ੀਲ, ਸਾਊਥ ਅਫਰੀਕਾ, ਕਿਸੇ ਦੀ ਵੀ ਅਮਰੀਕਾ ਦੇ ਨਾਲ ਇਸ ਵੇਲੇ ਸਿੱਧੀ ਨਹੀਂ ਹੈਗੀ, ਕਿਉਂਕਿ ਅਮਰੀਕਾ ਬਰਿਕਸ ਨੂੰ ਆਪਣੇ ਲਈ ਸਿੱਧੇ ਤੌਰ ਤੇ ਖਤਰੇ ਦੇ ਤੌਰ ਤੇ ਦੇਖਦਾ ਆ ਅਤੇ ਚਾਹੁੰਦਾ ਹੈ ਕਿ ਬਰਿਕਸ ਕਿਸੇ ਵੀ ਤਰੀਕੇ ਕਾਮਯਾਬ ਨਾ ਹੋਵੇ। ਦੂਜੇ ਪਾਸੇ ਬਰਿਕਸ ਵਾਲੇ ਬੜੀਆਂ ਟਾਹਰਾਂ ਮਾਰ ਰਹੇ ਸੀਗੇ ਕਿ ਅਸੀਂ ਬਹੁਤ ਵੱਡੀ ਇਕੋਨਮੀ ਆ, ਸਾਡੇ ਕੋਲ ਫੌਜੀ ਤਾਕਤ ਬਹੁਤ ਇਕੱਠੀ ਹੋ ਗਈ ਆ, ਅਸੀਂ ਤਾਂ ਅਮਰੀਕਾ ਦਾ ਬਦਲ ਦੇ ਦੇਣਾ ਆ, ਅਮਰੀਕੀ ਡਾਲਰ ਤੋੜ ਦੇਣਾ ਆ। ਪਰ ਹਾਲਾਤ ਇਹ ਹੋ ਗਏ ਆ ਕਿ ਹੱਲੇ ਪ੍ਰਧਾਨ ਸਾਹਿਬ ਜਿਹੜੇ ਨੇ ਭਾਰਤ ਵਾਲੇ, ਉਹ ਅਭਿਆਸ ਤੋਂ ਵੀ ਦੌੜ ਗਏ ਆ। ਡਰ ਇਹ ਪੈ ਗਿਆ ਵੀ ਕਿਤੇ ਅਮਰੀਕਾ ਟੈਰਿਫ ਨਾ ਵਧਾ ਦੇਵੇ। ਤੁਹਾਨੂੰ ਯਾਦ ਹੋਣਾ ਕਿ ਜੇ ਪਿਛਲੇ ਹਫ਼ਤੇ ਹੀ ਟਰੰਪ ਨੇ ਦਬਕਾ ਮਾਰਿਆ ਸੀ ਕਿ ਮੈਂ ਪੰਜ ਸੌ ਪਰਸੈਂਟ ਟੈਰਿਫ ਜਿਹੜਾ ਆ ਉਹ ਭਾਰਤ ਦੇ ਉੱਤੇ ਲਾ ਸਕਦਾ ਆ। ਸੋ ਅਜਿਹੇ ਹਾਲਾਤ ਦੇ ਵਿੱਚ ਭਾਰਤ ਨੇ ਪਰੇ ਰਹਿਣਾ ਹੀ ਬਿਹਤਰ ਸਮਝਿਆ ਆ। ਤੇ ਹੁਣ ਜਿਹੜੀ ਚਰਚਾ ਇਹ ਚੱਲ ਰਹੀ ਹੈ ਕਿ ਇਹ ਬਰਿਕਸ ਜਿਹੜਾ ਆ ਉਹ ਬਚ ਜਾਊਗਾ। ਸੋ ਜਿਸ ਤਰੀਕੇ ਦੇ ਨਾਲ ਇਹ ਬਣਿਆ ਸੀਗਾ, ਤਾਕਤਵਰ ਹੋਇਆ ਸੀਗਾ, ਅਮਰੀਕਨ ਡਾਲਰ ਨੂੰ ਚੈਲੰਜ ਕੀਤਾ ਜਾ ਰਿਹਾ ਸੀਗਾ, ਸੋ ਜੇਕਰ ਇਹਦਾ ਪ੍ਰਧਾਨ ਹੀ ਜਿਹੜਾ ਆ ਹੁਣ ਅਭਿਆਸਾਂ ਤੋਂ ਭੱਜ ਗਿਆ ਤਾਂ ਇਹਦਾ ਕੀ ਸਿੱਟਾ ਕੱਢਿਆ ਜਾਣਾ ਚਾਹੀਦਾ ਆ। ਬਰਿਕਸ ਜਿਹੜਾ ਆ ਉਹਦੇ ਵਿੱਚ ਆਈ ਫੋਰ ਇੰਡੀਆ ਆ ਜੀ, ਪਰ ਜਿਹੜੇ ਮਾਹਰ ਇਹ ਕਹਿ ਰਹੇ ਆ ਕਿ ਆਈ ਜਿਹੜੀ ਆ ਉਹ ਇੰਡੀਆ ਵਾਲੀ ਅੱਖਰ ਜਿਹੜਾ ਹੁੰਦਾ ਇੱਕ ਰੋਮਨ ਉਹ ਨਹੀਂ, ਇਹ ਆਈ ਜਿਹਨੂੰ ਆਪਾਂ ਅੱਖ ਕਹਿ ਦਿੰਦੇ ਆ ਉਹ ਵੀ ਆ ਨਾਲ ਦੀ ਨਾਲ। ਬਰਿਕਸ ਦੇ ਵਿੱਚ ਭਾਰਤ ਨੂੰ ਪੂਰੀ ਦੁਨੀਆ ਤੇ ਨਿਗਾਹ ਰੱਖਣ ਵਾਸਤੇ, ਇੰਟੈਲੀਜੈਂਸ ਵਾਸਤੇ ਸ਼ਾਮਲ ਕੀਤਾ ਗਿਆ ਸੀ, ਕਿਉਂਕਿ ਭਾਰਤ ਦੇ ਬਹੁਤ ਸਾਰੇ ਜਿਹੜੇ ਅਧਿਕਾਰੀ ਨੇ, ਭਾਰਤ ਦੇ ਲੋਕ ਨੇ, ਉਹ ਪੂਰੇ ਪੱਛਮ ਦੇ ਵਿੱਚ, ਪੱਛਮੀ ਮੁਲਕਾਂ ਦੇ ਵਿੱਚ ਸਰਕਾਰਾਂ ਦਾ ਹਿੱਸਾ ਨੇ, ਵੱਡੇ ਵੱਡੀਆਂ ਫਰਮਾਂ ਦੇ ਜਿਹੜੇ ਆ ਉਹ ਸੀ ਈ ਓ ਨੇ, ਆ ਉਹਨਾਂ ਦੇ ਆਗੂ ਨੇ, ਅਤੇ ਬਹੁਤ ਸਾਰੀਆਂ ਸਰਕਾਰੀ ਅਤੇ ਗੈਰ ਸਰਕਾਰੀ ਵੱਡੀਆਂ ਨੌਕਰੀਆਂ ਦੇ ਵਿੱਚ ਜਿਹੜੇ ਆ ਕੰਮ ਕਰਦੇ ਆ। ਸੋ ਇਸ ਕਰਕੇ ਬਰਿਕਸ ਦੇ ਨਾਲ ਜੁੜੇ ਇੰਡੀਆ ਦੇ ਜਿਹੜੇ ਨਾਲ ਜੁੜੇ ਲੋਕ ਆ, ਉਹਨਾਂ ਨੂੰ ਇਹਨਾਂ ਪੱਛਮੀ ਮੁਲਕਾਂ ਦੇ ਵਿੱਚ ਇੰਟੈਲੀਜੈਂਸ ਦਾ ਕੰਮ ਕਰਨ ਦੇ ਵਾਸਤੇ, ਜਸੂਸੀ ਕਰਨ ਦੇ ਵਾਸਤੇ ਵਰਤਿਆ ਜਾਣਾ ਸੀਗਾ। ਇਸ ਕਰਕੇ ਮਾਹਰ ਜਿਹੜੇ ਅਮਰੀਕਾ ਵਾਲੇ ਆ, ਇਸ ਤਰ੍ਹਾਂ ਵੀ ਸੋਚਦੇ ਆ ਕਿ ਭਾਰਤ ਨੂੰ ਇਸ ਪਾਸੇ ਵਾਸਤੇ ਲਾਇਆ ਜਾਣਾ ਸੀਗਾ। ਸੋ ਆਈ ਜਿਹੜਾ ਆ ਉਹ ਅੱਖ ਵਜੋਂ ਦੇਖ ਰਹੇ ਆ। ਸੋ ਕੁੱਲ ਮਿਲਾ ਕੇ ਹਾਲ ਦੀ ਘੜੀ ਬਰਿਕਸ ਜਿਹੜਾ ਜੀ ਉਹ ਠੰਡਾ ਪੈਂਦਾ ਨਜ਼ਰ ਆ ਰਿਹਾ ਆ। ਗੱਲ ਇਰਾਨ ਦੀ ਕਰੀਏ ਤਾਂ ਇਰਾਨ ਤੇ ਅਮਰੀਕਾ ਦਾ ਤਣਾਅ ਵੀ ਵੱਧਦਾ ਚਲਿਆ ਜਾ ਰਿਹਾ ਆ। ਇਰਾਨ ਦੇ ਵਿੱਚ ਮੁਜ਼ਾਹਰੇ ਲਗਾਤਾਰ ਤੇਜ਼ ਹੋ ਰਹੇ ਆ ਤੇ ਦੂਜੇ ਪਾਸੇ ਇਰਾਨ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਜੇਕਰ ਅਮਰੀਕਾ ਨੇ ਸਾਡੇ ਤੇ ਹਮਲਾ ਕੀਤਾ ਤਾਂ ਅਸੀਂ ਲੜਨ ਦੇ ਵਾਸਤੇ ਤਿਆਰ ਆ। ਇਰਾਨ ਦੇ ਜਿਹੜੇ ਸੁਪਰੀਮ ਲੀਡਰ ਨੇ ਅਯਤੁੱਲਾ ਖਮੇਨੀ, ਉਹ ਕਹਿੰਦੇ ਜੋ ਮੁਜ਼ਾਹਰੇ ਇਰਾਨ ਦੇ ਵਿੱਚ ਕੀਤੇ ਜਾ ਰਹੇ ਆ ਉਹਦੇ ਪਿੱਛੇ ਅਮਰੀਕਾ ਆ, ਇਜ਼ਰਾਈਲ ਆ ਤੇ ਅਸੀਂ ਇਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਦੋਂ ਅਸੀਂ ਨੱਪਣ ਦੀ ਕੋਸ਼ਿਸ਼ ਕਰਦੇ ਹਾਂ ਦੇ ਵਿੱਚ ਕੋਈ ਜਾਨਾਂ ਜਾ ਰਹੀਆਂ ਆ, ਸੋ ਇਹਨਾਂ ਜਾਨਾਂ ਜਾਣ ਨੂੰ ਆਧਾਰ ਬਣਾ ਕੇ ਸਾਡੇ ਤੇ ਹਮਲਾ ਅਮਰੀਕਾ ਵੱਲੋਂ ਕੀਤਾ ਜਾ ਸਕਦਾ ਆ, ਕਿਉਂਕਿ ਰਾਸ਼ਟਰਪਤੀ ਟਰੰਪ ਪਹਿਲਾਂ ਹੀ ਇਹ ਕਹਿ ਚੁੱਕੇ ਆ ਕਿ ਜੇਕਰ ਇਰਾਨ ਦੇ ਵਿੱਚ ਮੁਜ਼ਾਹਰਾਕਾਰੀਆਂ ਦੇ ਨਾਲ ਸਖਤੀ ਕੀਤੀ ਗਈ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ ਤਾਂ ਅਮਰੀਕਾ ਦਖਲਅੰਦਾਜ਼ੀ ਕਰੂਗਾ। ਸੋ ਇਰਾਨ ਵਾਲੇ ਇਹ ਕਹਿ ਰਹੇ ਆ ਕਿ ਅਮਰੀਕਾ ਨੇ ਆਪੇ ਰੌਲਾ ਪਵਾ ਕੇ ਆਪੇ ਦਖਲਅੰਦਾਜ਼ੀ ਦਾ ਰਾਹ ਜਿਹੜਾ ਬਣਾਇਆ ਆ, ਪਰ ਅਸੀਂ ਇਸ ਹਮਲੇ ਲਈ ਤਿਆਰ ਆ। ਦੂਜੇ ਪਾਸੇ ਜਿਹੜੇ ਹਿਊਮਨ ਰਾਈਟਸ ਗਰੁੱਪ ਨੇ ਉਹ ਕਹਿ ਰਿਹਾ ਕਿ ਸਰਕਾਰੀ ਤੌਰ ਦੇ ਉੱਤੇ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ, ਸਾਢੇ ਛੇ ਸੌ ਦੇ ਕਰੀਬ ਮੁਜ਼ਾਹਰਾਕਾਰੀ ਇਰਾਨ ਦੇ ਵਿੱਚ ਅੱਡ ਅੱਡ ਥਾਂ ਦੇ ਉੱਤੇ ਮਾਰੇ ਜਾ ਚੁੱਕੇ ਆ, ਜਦੋਂ ਕਿ ਅਸਲ ਗਿਣਤੀ ਕਿਤੇ ਵੱਧ ਹੋ ਸਕਦੀ ਹੈ ਕਿਉਂਕਿ ਬਹੁਤ ਸਾਰਾ ਡਾਟਾ ਹਜੇ ਇਕੱਤਰ ਨਹੀਂ ਕੀਤਾ ਜਾ ਸਕਿਆ। ਇਸ ਦੇ ਨਾਲ ਹੀ ਖਬਰਾਂ ਇਹ ਵੀ ਆ ਰਹੀਆਂ ਕਿ ਇਰਾਨ ਦੇ ਪੱਖੀ ਲੋਕ ਵੀ ਜਿਹੜੇ ਆ, ਇਰਾਨ ਸਰਕਾਰ ਦੇ ਪੱਖ ਦੇ ਲੋਕ, ਉਹ ਵੀ ਸੜਕਾਂ ਦੇ ਉੱਤਰ ਆਏ ਆ ਤੇ ਦੋਹਾਂ ਧਿਰਾਂ ਦੇ ਵਿਚਾਲੇ ਵੀ ਕਈ ਥਾਈਂ ਟੱਕਰਾਂ ਹੋ ਰਹੀਆਂ ਆ। ਸੋ ਕੁੱਲ ਮਿਲਾ ਕੇ ਇਰਾਨ ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਆ ਨਾਜ਼ੁਕ ਬਣੇ ਹੋਏ ਆ। ਕਿਸੇ ਵੀ ਵੇਲੇ ਅਮਰੀਕਾ ਜਾਂ ਇਜ਼ਰਾਈਲ ਵੱਲੋਂ ਅਟੈਕ ਕੀਤਾ ਜਾ ਸਕਦਾ ਆ, ਇਹ ਲੜਾਈ ਜਿਹੜੀ ਆ ਭਖ ਸਕਦੀ ਆ। ਸੋ ਇਰਾਨ ਦਾ ਡਿੱਗਣਾ ਜਿਹੜਾ ਆ ਉਹ ਮਤਲਬ ਕਿ ਰੂਸ ਅਤੇ ਚੀਨ ਦਾ ਹੋਰ ਡਿੱਗ ਜਾਣਾ ਆ। ਅਮਰੀਕਾ ਵੱਲੋਂ ਇੱਕ ਇੱਕ ਕਰਕੇ ਉਹ ਤਾਕਤਾਂ ਸੁੱਟੀਆਂ ਜਾ ਰਹੀਆਂ ਜਿਹੜੀਆਂ ਕਿ ਚੀਨ ਅਤੇ ਰੂਸ ਨੂੰ ਤਕੜਾ ਕਰਦੀਆਂ ਆ, ਚਾਹੇ ਉਹ ਸੀਰੀਆ ਆ, ਚਾਹੇ ਉਹ ਵੈਨਜ਼ੂਏਲਾ ਆ, ਸਾਰੇ ਪਾਸੇ ਜਿਹੜਾ ਆ ਉਹ ਨਬਜ਼ੇ ਕੱਸੇ ਜਾ ਰਹੇ ਆ ਤੇ ਹੁਣ ਅਗਲੀ ਵਾਰੀ ਇਰਾਨ ਦੀ ਪ੍ਰਤੀਤ ਹੋ ਰਹੀ ਆ। ਇਸ ਦੇ ਨਾਲ ਹੀ ਅੱਜ ਰਾਸ਼ਟਰਪਤੀ ਟਰੰਪ ਵੱਲੋਂ ਇਹ ਵੀ ਕਿਹਾ ਗਿਆ ਕਿ ਓਮਾਨ ਦੇ ਰਾਹੀਂ ਇਰਾਨ ਵੱਲੋਂ ਸੁਨੇਹਾ ਆਇਆ ਕਿ ਉਹ ਗੱਲਬਾਤ ਕਰਨ ਦੇ ਵਾਸਤੇ ਰਾਜ਼ੀ ਆ। ਸੋ ਉਹਨਾਂ ਨੇ ਇਹ ਵੀ ਇਸ਼ਾਰਾ ਦਿੱਤਾ ਹੈ ਕਿ ਇਰਾਨ ਦੇ ਨਾਲ ਕੂਟਨੀਤਿਕ ਤਰੀਕੇ ਦੇ ਨਾਲ ਵੀ ਨਜਿੱਠਿਆ ਜਾ ਰਿਹਾ ਆ। ਇਸ ਦੇ ਨਾਲ ਹੀ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਟਰੰਪ ਨੇ ਆਪਣੇ ਟਰੁੱਥ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਆ ਕਿ ਜਿਹੜਾ ਵੀ ਮੁਲਕ ਦੁਨੀਆ ਦਾ ਇਰਾਨ ਦੇ ਨਾਲ ਵਪਾਰ ਕਰੂਗਾ ਉਹਦੇ ਉੱਤੇ ਪੱਚੀ ਪਰਸੈਂਟ ਹੋਰ ਟੈਰਿਫ ਲਾਇਆ ਜਾਊਗਾ। ਇਰਾਨ ਦੇ ਨਾਲ ਜਿਹੜਾ ਰੂਸ, ਚੀਨ ਅਤੇ ਭਾਰਤ ਵੱਡਾ ਵਪਾਰ ਕਰਦੇ ਆ। ਭਾਰਤ ਤਾਂ ਇਰਾਨ ਦੀਆਂ ਬੰਦਰਗਾਹਾਂ ਜਿਹੜੀਆਂ ਨੇ ਉਹ ਵੀ ਡਿਵੈਲਪ ਕਰਕੇ ਦੇ ਰਿਹਾ ਸੀਗਾ। ਸੋ ਹੁਣ ਸਿੱਧਾ ਜਿਹੜਾ ਇਹ ਕਹਿ ਦਿੱਤਾ ਗਿਆ ਕਿ ਜਿਹੜੇ ਮੁਲਕ ਇਰਾਨ ਦੇ ਨਾਲ ਵਪਾਰ ਕਰਨਗੇ ਉਹਨਾਂ ਦੇ ਉੱਤੇ ਪਹਿਲਾਂ ਲੱਗੇ ਟੈਰਿਫ ਤੋਂ ਇਲਾਵਾ ਪੱਚੀ ਪਰਸੈਂਟ ਟੈਰਿਫ ਹੋਰ ਲਾਇਆ ਜਾਊਗਾ। ਸੋ ਅਮਰੀਕਾ ਇਰਾਨ ਦੀ ਸਰਕਾਰ ਬਦਲਣ ਦੇ ਵਾਸਤੇ ਪੂਰਾ ਜ਼ੋਰ ਲਾ ਰਿਹਾ ਆ। ਦੇਖਦੇ ਹਾਂ ਕਿ ਉਸ ਕਦਮ ਦੇ ਵਿੱਚ ਸਫਲ ਹੁੰਦੇ ਆ ਜਾਂ ਨਹੀਂ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੀ। ਜਿਹੜੇ ਹਾਲਾਤ ਸਰੀ ਬਰੈਂਪਟਨ ਵਿੱਚ ਆ, Punjab ਦੇ ਵਿੱਚ ਵੀ ਬਹੁਤੇ ਵੱਖਰੇ ਨਹੀਂ। ਲਗਭਗ ਉਹੀ ਗੈਂਗਸਟਰ ਜਿਹੜੇ ਸਰੀ ਬਰੈਂਪਟਨ ਦੇ ਵਿੱਚ ਫਿਰੌਤੀਆਂ ਤੇ ਧਮਕੀਆਂ ਦੀਆਂ ਕਾਲਾਂ ਕਰ ਰਹੇ ਆ, ਉਹਨਾਂ ਦੀਆਂ ਹੀ ਕਾਲਾਂ ਜਿਹੜੀਆਂ ਉਹ Punjab ਦੇ ਵਿੱਚ ਅੱਡ ਅੱਡ ਥਾਂ ਦੇ ਉੱਤੇ ਜਾ ਰਹੀਆਂ ਆ। ਕਿਤੇ ਸਰਪੰਚ ਮਾਰੇ ਜਾ ਰਹੇ ਆ, ਕਿਤੇ ਗਾਉਣ ਵਾਲਿਆਂ ਨੂੰ ਧਮਕੀਆਂ ਆ ਰਹੀਆਂ, ਕਿਤੇ ਕਬੱਡੀ ਵਾਲੇ ਜਿਹੜੇ ਨੇ ਕਬੱਡੀ ਬੰਦ ਕਰ ਰਹੇ ਆ ਡਰ ਕੇ, ਤੇ ਕਿਤੇ ਵਪਾਰੀ ਕਾਰੋਬਾਰੀ ਜਿਹੜੇ ਨੇ ਉਹ ਰੋ ਰਹੇ ਆ ਕਿ ਵਾਰ-ਵਾਰ ਫਿਰੌਤੀਆਂ ਦੇ ਕੇ ਅਸੀਂ ਤੰਗ ਆ ਚੁੱਕੇ ਆ। ਇੱਕ ਨੂੰ ਦਿੰਦੇ ਆ ਤਾਂ ਦੂਜੇ ਦਾ ਫੋਨ ਆ ਜਾਂਦਾ, ਦੂਜੇ ਨੂੰ ਦਿੰਦੇ ਆ ਤੀਜੇ ਗਰੋਹ ਦਾ ਫੋਨ ਆ ਜਾਂਦਾ। ਇਹ ਸਿਲਸਿਲਾ ਮੁੱਕ ਨਹੀਂ ਰਿਹਾ। ਫਗਵਾੜਾ ਦੇ ਵਿੱਚ ਉਸ ਸਮੇਂ ਦਹਿਸ਼ਤ ਫੈਲੀ ਜਦੋਂ ਉੱਥੋਂ ਦੀ ਇੱਕ ਮਸ਼ਹੂਰ ਦੁਕਾਨ ਸੁਧੀਰ ਸਵੀਟਸ, ਜਿਹੜੀ ਕਿ ਹੁਸ਼ਿਆਰਪੁਰ ਰੋਡ ਤੇ ਆ, ਤਕਰੀਬਨ ਪੌਣੇ ਕੁ ਸੱਤ ਵਜੇ ਸਵੇਰੇ ਉਹਦੀ ਬਾਹਰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਉਸ ਵੇਲੇ ਕਰਮਚਾਰੀ ਅਤੇ ਮਾਲਕ ਅੰਦਰ ਹੀ ਮੌਜੂਦ ਸੀ। ਦੁਕਾਨ ਸਵੇਰੇ ਖੁੱਲ੍ਹ ਜਾਂਦੀ ਹੈ, ਤਿਆਰੀਆਂ ਚੱਲ ਰਹੀਆਂ ਸੀਗੀਆਂ, ਕੋਈ ਜ਼ਖਮੀ ਨਹੀਂ ਹੋਇਆ ਪਰ ਸ਼ੀਸ਼ੇ ਵਗੈਰਾ ਟੁੱਟ ਗਏ ਆ, ਕਾਫੀ ਉਹ ਡਰੇ ਹੋਏ ਆ ਤੇ ਮੌਕੇ ਤੋਂ ਨੌਂ ਐਮ ਐਮ ਪਿਸਟਲ ਦੇ ਜਿਹੜੇ ਜੀ ਅੱਠ ਖੋਲ ਬਰਾਮਦ ਹੋਏ ਆ। ਤੁਹਾਨੂੰ ਯਾਦ ਹੋਣਾ ਕਿ ਅਬੋਹਰ ਦੇ ਵਿੱਚ ਪਿਛਲੇ ਸਾਲ ਕੁੜਤੇ ਪਜਾਮਿਆਂ ਵਾਲੇ ਮਸ਼ਹੂਰ ਟੇਲਰ ਸੰਜੇ ਵਰਮਾ ਦਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਉਸ ਮਾਮਲੇ ਦੇ ਵਿੱਚ ਵੀ ਹਾਲੇ ਕੋਈ ਬਹੁਤੇ ਅਗਾਂਹ ਪੁਲਿਸ ਵਾਲੇ ਨਹੀਂ ਜਾ ਸਕੇ। ਇਸ ਦੇ ਨਾਲ ਹੀ ਖਬਰਾਂ ਇਹ ਵੀ ਆ ਰਹੀਆਂ ਕਿ Punjab ਦਾ ਪ੍ਰਸਿੱਧ ਗਾਇਕ ਗੁਲਾਬ ਸਿੱਧੂ, ਜਿਹਨੇ ਬੀਤੇ ਦਿਨੀ ਇੱਕ ਵਿਵਾਦ ਛੇੜ ਲਿਆ ਸੀ ਸਰਪੰਚਾਂ ਬਾਰੇ ਗਾਣਾ ਗਾ ਕੇ, ਉਹਨੂੰ ਮਾਰਨ ਲਈ ਵੀ ਬੰਦੇ ਜਾ ਰਹੇ ਸੀਗੇ। ਇੱਕ ਸਰਪੰਚ ਅਤੇ ਉਹਦੇ ਸਾਥੀ ਗ੍ਰਿਫਤਾਰ ਕੀਤੇ ਗਏ ਆ ਤੇ ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਖਬਰਾਂ Punjab ਤੋਂ ਆ ਰਹੀਆਂ। Punjab ਦੇ ਕਾਰੋਬਾਰੀ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਰੋ ਰਹੇ ਆ ਕਿ ਅਸੀਂ ਫਿਰੌਤੀਆਂ ਦੇ ਦੇ ਕੇ ਅੱਕੇ ਪਏ ਆ, ਪੁਲਿਸ ਕੁਝ ਕਰ ਨਹੀਂ ਰਹੀ ਤੇ ਹਰੇਕ ਸ਼ਹਿਰ ਦੇ ਵਿੱਚੋਂ ਫਿਰੌਤੀਆਂ ਜਿਹੜੀਆਂ ਜਾ ਰਹੀਆਂ ਨੇ। ਇਹ ਸਿਲਸਿਲਾ ਜਿਹੜਾ ਕਰੋੜਾਂ ਅਰਬਾਂ ਤੱਕ ਪਹੁੰਚ ਚੁੱਕਾ, ਜਿਹੜਾ ਕਿ ਪੁਲਿਸ ਤੇ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ ਅੱਗੇ ਨਹੀਂ ਜਾ ਸਕਦਾ। ਸੋ ਜੇਕਰ ਗੈਂਗਸਟਰ ਜਿਹੜੇ ਨੇ ਉਹ ਪੁਲਿਸ ਦੇ ਨਾਲ ਹੀ ਰਲ ਕੇ ਫਿਰੌਤੀਆਂ ਮੰਗ ਰਹੇ ਆ ਤਾਂ ਫਿਰ ਰੋਕਣਾ ਕਿਹਨੇ ਆ? ਅਜਿਹੇ ਹਾਲਾਤ ਦੇ ਵਿੱਚ Punjab ਦੇ ਕਾਰੋਬਾਰੀ, ਵਪਾਰੀ, ਆਮ ਲੋਕ ਚਿੰਤਾ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।